ਲਓ ਜੀ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਜਨਾਨੀ ਬੰਦੇ ਦੇ ਪੈਰਾਂ ਦੇ ਵਿੱਚ ਡਿੱਗਦੀ ਨਜ਼ਰ ਆ ਰਹੀ ਹੈ। ਦਰਅਸਲ ਫੌੜੀਆਂ ਤੇ ਖੜੇ ਇਸ ਵਿਅਕਤੀ ਨੇ ਹਰਕਤ ਅਜਿਹੀ ਕੀਤੀ ਕਿ ਇਸ ਦੀ ਜਨਾਨੀ ਨੂੰ ਪੈਰੀ ਹੱਥ ਲਾਉਣੇ ਪੈ ਗਏ ਤੇ ਜਦੋਂ ਇਸ ਦੀ ਪੋਲ ਖੁੱਲੀ ਤਾਂ ਫਿਰ ਫੌੜੀਆਂ ਛੱਡ ਕੇ ਇਸ ਬੰਦੇ ਨੇ ਅਜਿਹਾ ਟਾਪ ਗੇਅਰ ਪਾਇਆ ਕਿ ਵੀਡੀਓ ਬਣਾਉਣ ਵਾਲੇ ਦਾ ਵੀ ਹਾਸਾ ਨਿਕਲ ਗਿਆ। ਜੀ ਹਾਂ, ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ jalandhar ਦੇ ਚੁਨਮੁਨ ਮਾਲ ਦੇ ਕੋਲ ਦੀਆਂ ਨੇ, ਜਿੱਥੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਭਿਖਾਰੀ ਨੇ, ਜੋ ਕਿ ਆਪਦੇ ਆਪ ਨੂੰ ਕੋਈ ਅੰਗਹੀਣ ਦੱਸਦਾ ਹੈ ਤੇ ਕੋਈ ਕਿਸ ਤਰੀਕੇ ਦਾ ਦੱਸ ਕੇ ਲੋਕਾਂ ਤੋਂ ਪੈਸੇ ਮੰਗਦੇ ਸੀ, ਤਾਂ ਫਿਰ ਮਾਡਲ ਟਾਊਨ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਉੱਥੇ ਪਹੁੰਚਿਆ ਤੇ ਭਿਖਾਰੀਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਦੇਖੋ ਤਸਵੀਰਾਂ।
ਜਾ ਰਹੇ ਬਾਬੂਜੀ, ਅਰੇ ਬਾਬੂਜੀ ਜਾ ਰਹੇ ਬਾਬੂਜੀ, ਅਰੇ ਬਾਬੂਜੀ ਜਾ ਰਹੇ, ਅਰੇ ਬਾਬੂਜੀ ਗਰੀਬ ਬੰਦੇ ਬਾਬੂਜੀ, ਅਰੇ ਬਾਬੂਜੀ ਜਾ ਰਹੇ, ਅਰੇ ਮੇਰਾ ਬਾਬੂਜੀ ਮਰ ਜਾਏਂਗੇ, ਅਰੇ ਮੇਰਾ ਬਾਬੂਜੀ ਮਰ ਜਾਏਂਗੇ, ਅਰੇ ਬਾਬੂਜੀ ਗਰੀਬ ਬੰਦੇ ਬਾਬੂਜੀ
ਉਹ ਸੇਵਾ ਕਰਦੇ ਮਾਮਾ, ਕਿੰਨੀ ਸੇਵਾ ਕਰਦੇ ਹੋ।
ਬਾਬੂਜੀ हमने हाथ नहीं लगाएंगे
ਭਾਜੀ, ਇਹ
अरे बाबूजी रहने दो,
ਭਾਈ ਇੰਨੀ ਸੇਵਾ ਕਰਦੇ।
अभी तुम्हारा ड्रामा दिखाता हूँ, अभी ड्रामा दिखाता हूँ आपको, अभी ड्रामा दिखाते हैं आपको।
ਭਾਜੀ
ਇੱਕ ਮਿੰਟ,
अभी लोगों का ड्रामा दिखाते हैं।
ਇੱਕ ਮਿੰਟ,
बैठ जा। चल, ਉੱਥੇ ਤੱਕ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਚੱਲ
पेट के लिए मांगते।
ਆ ਬੜੀ ਬੜੀ ਓਏ।
ਨਹੀਂ ਐ ਨਹੀਂ ਉਹ ਬੰਦਾ
अरे बाबूजी गरीब बंदे बाबूजी,
ਮਾਰਨਾ ਥੋੜੀ ਉਹਨੇ।
अरे बाबूजी गरीब बंदे बाबूजी।
ਥਾਣੇ ਲੈ ਜਾਊਂਗਾ।
ਅੱਬਾ ਕਿੱਦਾਂ ਗਿਆ ਨਾ?
ਸੱਚ ਬੋਲਦੇ।
ਮੈਂ ਥਾਣੇ ਲੈ ਜਾਊਂਗਾ।
ਅੱਬਾ ਕਿੱਦਾਂ ਗਿਆ ਹੁਣ ਤਾਂ?
ਓਏ, ਤੂੰ ਤੁਰਨਾ ਕਿ ਨਹੀਂ?
ਬਾਬੂਜੀ ਕਮਰ ਦਰਦ।
ਤੁਰਨਾ ਕਿ ਚੱਲ ਚੱਲ ਇੱਥੇ ਤੁਰ।
ਇੱਕ ਮਿੰਟ ਰੁਕ ਜਾਓ।
ਇਹ ਜਗ੍ਹਾ।
ਤੁਰ ਕੇ ਨਾ, ਤੁਰ ਕੇ ਨਾ,
ਆਪ ਆ ਗਿਆ। ਕੀ ਬਾਤ ਹੈ,
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ ਭਾਜੀ, ਕਿੱਦਾਂ ਹੱਟਾ ਕੱਟਾ ਦੇਖੋ। ਮੇਰੇ ਜਨਾਨੀ ਦਾ ਹੱਥ ਫੜ ਲਿਆ ਤੇਰੀ ਮੈਂ ਕਿਹਾ।
ਪਾਗਲਾ
ਆ ਬੰਦਾ, ਇਹ ਕੁਛ ਉਹ ਨਹੀਂ ਆ ਬੰਦਾ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੋੜੀਆਂ ਦੇ।
ਭਾਜਾ ਭਾਜਾ।
ਓਏ ਭੱਜਣਾ ਨਹੀਂ, ਭੱਜਣਾ ਨਹੀਂ। ਹਲੋ
ਅਰੇ ਬਾਬੂਜੀ,
ਭਾਜਾ ਭਾਜਾ।
ਤੁਹਾਡਾ
ਵੀਡੀਓ ਬਣਾ।
ਅਰੇ ਬਾਬੂਜੀ, ਗਰੀਬ ਬੰਦੇ ਬਾਬੂਜੀ, ਕੋਈ ਬਾਤ
ਉਹਦੇ ਫੋੜੀਆਂ ਦੇ ਨੱਠਦਾ ਸੀ।
ਖੈਰ, ਤੁਸੀਂ ਵੀ ਤਸਵੀਰਾਂ ਦੇਖ ਲਈਆਂ ਕਿ ਜਿਹੜਾ ਫੌੜੀਆਂ ਤੇ ਹੌਲੀ-ਹੌਲੀ ਬੰਦਾ ਤੁਰ ਰਿਹਾ ਸੀ ਤੇ ਜਦੋਂ ਇਹਨਾਂ ਦਾ ਸੱਚ ਸਾਹਮਣੇ ਆਇਆ ਤਾਂ ਫੌੜੀਆਂ ਛੱਡ ਕੇ ਐਵੇਂ ਫਰਾਰ ਹੋਇਆ ਜਿਵੇਂ ਇਹ ਖੇਡਾਂ ਦੇ ਵਿੱਚ ਭਾਗ ਲੈਂਦਾ ਹੋਵੇ। ਤਾਂ ਅਜਿਹੇ ਲੋਕ ਜਿਹੜੇ ਕਿ ਆਪਣੇ ਆਪ ਨੂੰ ਗਰੀਬ ਦੱਸ ਕੇ ਚੁਰਾਹਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਭੀਖ ਮੰਗਦੇ ਨੇ, ਪਰ ਇਹਨਾਂ ਦਾ ਅਸਲ ਸੱਚ ਕੁਝ ਹੋਰ ਹੀ ਹੁੰਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।